ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ ਇਸ ਵੀਡੀਓ ਰਾਹੀਂ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਹਿਮਾਚਲ ਦੇ ਵਿੱਚ ਕੁਝ ਕੁ ਸ਼ਰਾਰਤੀ ਅਨਸਰਾਂ ਵੱਲੋਂ ਸਾਡੇ ਜੋ ਨੌਜਵਾਨ ਉੱਧਰ ਜਾ ਰਹੇ ਨੇ, ਉਹਨਾਂ ਦੇ ਮੋਟਰਸਾਈਕਲਾਂ ਤੋਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਫੋਟੋ ਵਾਲੇ ਜੋ ਝੰਡੇ ਨੇ ਉਹ ਉਤਾਰ ਦਿੱਤੇ ਗਏ, ਜਿਹਦੇ ਰੋਸ ਵਜੋਂ ਬਹੁਤ ਜਥੇਬੰਦੀਆਂ ਨੇ ਉਡਾਰਾਂ ਬੰਨ੍ਹ ਬੰਨ੍ਹ ਕੇ ਹਿਮਾਚਲ ਨੂੰ ਚਾਲੇ ਪਾ ਦਿੱਤੇ। ਕਿ ਤੁਸੀਂ ਸਾਡੇ ਕੌਮ ਦੇ ਮਹਾਨ ਜਰਨੈਲ ਦੀ ਫੋਟੋ ਵਾਲੇ ਝੰਡੇ ਨੇ ਜੋ ਉਹ ਕਿਉਂ ਉਤਾਰੇ? ਹੋਣਾ ਵੀ ਚਾਹੀਦਾ ਸੀ, ਪਰ ਦੂਸਰੇ ਪਾਸੇ ਜੇ ਅਸੀਂ ਆਪ ਦੇ ਆਪ ਵੱਲ ਝਾਤੀ ਮਾਰੀਏ, ਆਪਦੀ ਕੌਮ ਦੇ ਵੱਲ ਨਿਗਾਹ ਮਾਰੀਏ, ਜਿੰਨਾ ਦੁੱਖ ਸਾਨੂੰ ਉਹ ਝੰਡਿਆਂ ਨੂੰ ਲਾਹੇ ਦਾ ਹੋਇਆ ਨਾ, ਜਿਨ੍ਹਾਂ ਦੇ ਮੋਟਰਸਾਈਕਲਾਂ ਤੋਂ ਉਹਨਾਂ ਨੇ ਝੰਡੇ ਲਾਹੇ ਨੇ, ਜੇ ਓਨਾ ਦੁੱਖ ਉਹਨਾਂ ਦੇ ਸਿਰਾਂ ਤੋਂ ਕਟਾਏ ਹੋਏ ਵਾਲਾਂ ਦਾ, ਮੂੰਹਾਂ ਤੋਂ ਕਟਾਈ ਹੋਈ ਦਾੜ੍ਹੀ ਦਾ ਹੁੰਦਾ ਨਾ, ਤਾਂ ਅੱਜ ਸਿੱਖ ਕੌਮ ਦੇ ਹਾਲਾਤ ਆਹ ਨਾ ਹੁੰਦੇ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਫੋਟੋ ਲਾਉਣ ਦੇ ਨਾਲ ਸਿੱਖੀ ਦੀ ਚੜ੍ਹਦੀ ਕਲਾ ਹੋ ਜਾਵੇਗੀ? ਉਹਨਾਂ ਦੀ ਵਿਚਾਰਧਾਰਾ ਨੂੰ ਅਪਣਾਉਣਾ, ਕਿਉਂਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਆਮ ਇਹ ਗੱਲ ਕਿਹਾ ਕਰਦੇ ਸੀ ਕਿ ਉਹਨਾਂ ਟਾਈਮਾਂ ਦੇ ਵਿੱਚ ਤਾਂ ਬਹੁਤ ਘੱਟ ਕੇਸ ਨੇ ਜੋ ਕਤਲ ਕਰਾਏ ਹੁੰਦੇ ਸੀ ਨੌਜਵਾਨਾਂ ਦੇ, ਤਾਂ ਜੇ ਕੋਈ ਕੇਸ ਕਤਲ ਕਰਾਏ ਵਾਲਾ ਨੌਜਵਾਨ ਉਹਨਾਂ ਨੂੰ ਮਿਲਦਾ ਤਾਂ ਉਹ ਅਕਸਰ ਇਹ ਕਿਹਾ ਕਰਦੇ ਸੀ ਕਿ ਭਾਈ ਜਿਹਦੀ ਸ਼ਕਲ ਆਪਦੇ ਪਿਓ ਦੇ ਨਾਲ ਨਾ ਮਿਲਦੀ ਹੋਵੇ, ਅਸੀਂ ਉਹਨੂੰ ਕੀ ਕਹਾਂਗੇ? ਸੋ ਅੱਜ ਸੋਚਣ ਦੀ ਲੋੜ ਹੈ ਨੌਜਵਾਨੋ, ਜੇ ਤੁਹਾਡਾ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ ਇੰਨਾ ਪਿਆਰ ਆ, ਉਹਨਾਂ ਦੀ ਫੋਟੋ ਵਾਲਾ ਝੰਡਾ ਉਤਾਰਨ ਤੇ ਤੁਹਾਨੂੰ ਇੰਨਾ ਦੁੱਖ ਲੱਗਿਆ, ਤਾਂ ਜਦੋਂ ਆਪਦੇ ਦਾੜ੍ਹੀਆਂ ਕੇਸ ਕਤਲ ਕਰਵਾਉਂਦੇ ਹੋ ਉਦੋਂ ਤੁਹਾਨੂੰ ਕਿਉਂ ਨਹੀਂ ਦੁੱਖ ਲੱਗਦਾ?
ਤੁਸੀਂ ਜਦੋਂ ਦਸ਼ਮੇਸ਼ ਪਿਤਾ ਦੀ ਬਖਸ਼ੀ ਹੋਈ ਸਰਦਾਰੀ, ਤੁਹਾਡੇ ਕੱਟੇ ਹੋਏ ਵਾਲ ਨਾਈਆਂ ਦੀਆਂ ਦੁਕਾਨਾਂ ਤੇ ਪੈਰਾਂ ਦੇ ਵਿੱਚ ਰੁਲਦੇ ਨੇ, ਉਦੋਂ ਤੁਹਾਨੂੰ ਕਿਉਂ ਨਹੀਂ ਦੁੱਖ ਲੱਗਦਾ? ਬਾਕੀ ਜੋ ਜਥੇਬੰਦੀਆਂ ਅੱਜ ਡਾਰਾਂ ਬੰਨ੍ਹ ਬੰਨ੍ਹ ਕੇ ਹਿਮਾਚਲ ਨੂੰ ਗਈਆਂ ਨੇ, ਜੇਕਰ ਇੰਨਾ ਦੁੱਖ ਉਹਨਾਂ ਨੂੰ ਸਾਡੀ ਨੌਜਵਾਨ ਪੀੜ੍ਹੀ ਦੇ ਕਤਲ ਕਰਾਏ ਹੋਏ ਕੇਸਾਂ ਦਾ, ਉਹਨਾਂ ਦੀਆਂ ਕਤਲ ਕਰਾਈਆਂ ਹੋਈਆਂ ਦਾੜ੍ਹੀਆਂ ਦਾ ਹੁੰਦਾ, ਤਾਂ ਅੱਜ ਪੰਜਾਬ ਦੇ, ਸਾਡੀ ਸਿੱਖ ਕੌਮ ਦੇ ਸ਼ਾਇਦ ਆਹ ਹਾਲਾਤ ਨਾ ਹੁੰਦੇ। ਸਾਡੀ ਪਹਿਚਾਣ ਸਾਡੇ ਸਰੂਪ ਤੋਂ ਹੁੰਦੀ। ਜਦੋਂ ਮੋਟਰਸਾਈਕਲਾਂ ਤੇ ਜਾਂ ਕਿਸੇ ਵੀ ਸਾਧਨਾਂ ਦੇ ਉੱਤੇ ਅਸੀਂ ਕਿਸੇ ਵੀ ਸਟੇਟ ਦੇ ਵਿੱਚ ਜਾਂਦੇ ਤਾਂ ਪਤਾ ਲੱਗਦਾ ਕਿ ਸਿੱਖ ਆ ਰਹੇ ਨੇ, ਝੰਡੇ ਲਾ ਕੇ ਦਿਖਾਉਣ ਦੀ ਲੋੜ ਨਾ ਪੈਂਦੀ। ਤਾਂ ਅੱਜ ਸਾਡੀ ਕੌਮ ਦੇ ਆਹ ਹਾਲਾਤ ਨਹੀਂ ਸੀ ਹੋਣੇ, ਜੇਕਰ ਨੌਜਵਾਨੋ ਅਸੀਂ ਆਪਦੀ ਸਰਦਾਰੀ ਨੂੰ ਸਾਂਭਿਆ ਹੁੰਦਾ, ਦਸ਼ਮੇਸ਼ ਪਿਤਾ ਦੀ ਬਖਸ਼ੀ ਹੋਈ ਪੱਗ ਨੂੰ ਸਿਰ ਦੇ ਉੱਤੇ ਹਮੇਸ਼ਾ ਸਜਾ ਕੇ ਰੱਖਿਆ ਹੁੰਦਾ, ਦਾੜ੍ਹੀਆਂ ਕੇਸ ਕਤਲ ਨਾ ਕਰਾਏ ਹੁੰਦੇ, ਤਾਂ ਅੱਜ ਕਿਸੇ ਦੀ ਹਿੰਮਤ ਨਹੀਂ ਸੀ ਪੈਂਦੀ ਉਹ ਸਾਡੇ ਮੋਟਰਸਾਈਕਲਾਂ ਨੂੰ, ਸਾਡੇ ਸਕੂਟਰਾਂ ਨੂੰ ਰੋਕ ਕੇ ਇਸ ਤਰ੍ਹਾਂ ਸਾਡੀ ਬੇਇੱਜ਼ਤੀ ਕਰ ਦਿੰਦੇ। ਜਿੱਥੇ ਅੱਜ ਤੁਹਾਨੂੰ ਉਹਨਾਂ ਝੰਡਿਆਂ ਨੂੰ ਉਤਾਰਿਆਂ ਦਾ ਦੁੱਖ ਆ, ਜੇਕਰ ਉਹੀ ਦੁੱਖ ਦਾੜ੍ਹੀ ਕੇਸਾਂ ਨੂੰ ਕਤਲ ਕਰਾਇਆਂ ਦਾ ਹੁੰਦਾ ਤਾਂ ਅੱਜ ਸਾਡੀ ਕੌਮ ਦੀ ਬਹੁਤ ਜ਼ਿਆਦਾ ਚੜ੍ਹਦੀ ਕਲਾ ਹੋਣੀ ਸੀ। ਦੁਨੀਆ ਦੀ ਕੋਈ ਵੀ ਤਾਕਤ ਸਾਡੇ ਵੱਲ ਦੇਖ ਨਹੀਂ ਸੀ ਸਕਦੀ। ਸੋ ਅੰਤ ਵਿੱਚ ਇਹੀ ਕਹੂੰਗਾ ਕਿ ਝੰਡਿਆਂ ਦੇ ਨਾਲ ਨਾਲ ਤੁਹਾਡੀ ਸਰਦਾਰੀ ਵੀ ਕਾਇਮ ਹੋਣੀ ਚਾਹੀਦੀ ਆ, ਫੇਰ ਹੀ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਅਸੀਂ ਅਸਲੀ ਵਾਰਸ ਕਹਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।